ਪੂਰੇ ਪਾਰਦੇ ਵਿੱਚ 15 ਫਰਵਰੀ ਨੂੰ ਸ਼ਿਵਰਾਤਰੀ ਦਾ ਤਿਉਹਾਰ ਬਹੁਤ ਹੀ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਸ਼ਿਵਰਾਤਰੀ ਵਾਲੇ ਦਿਨ ਸ਼ਿਵ 파ਰਬਤੀ ਦਾ ਵਿਆਹ ਹੋਇਆ ਸੀ। ਅੱਜ ਗੁਰਦਾਸਪੁਰ ਦੇ ਵਿੱਚ ਇੱਕ ਨਵੀਂ ਰੀਤ ਵੇਖਣ ਮਿਲੀ ਜਿੱਥੇ ਸਮਾਜ ਸੇਵੀ ਗਗਨ ਮਹਾਜਨ ਦੇ ਯਤਨ ਸਦਕਾ ਸ਼ਰਧਾਲੂ ਬੈਂਡ ਵਾਜਾ ਦੇ ਨਾਲ ਨੱਚਦੇ ਕੌਂਦੇ ਹੋਏ ਸ਼ਗਨ ਵਾਲੇ ਟੋਕਰੇ ਅਤੇ ਹੋਰ ਪਹਾਰ ਲੈ ਕੇ ਸ਼ਿਵ ਧਾਮ ਵਿਸ਼ਾਲਾ ਮਾਈ ਦਾ ਆਲਾ ਵਿਖੇ ਪਹੁੰਚ ਜਿੱਥੇ 14 ਫਰਵਰੀ ਨੂੰ ਸ਼ਿਵਰਾਤਰੀ ਦੀ ਸ਼ੋਭਾ ਯਾਤਰਾ ਸ਼ੁਰੂ ਹੋਵੇਗੀ। ਸ਼ਰਧਾਲੂਆਂ ਨੇ ਸ਼ਿਵਜੀ ਜੀ ਨੂੰ ਪੂਰੇ ਅੱਜ ਦੇ ਰੀਤੀ ਰਿਵਾਜ ਨਾਲ ਸ਼ਗਨ ਲਗਾਇਆ ਇਸ ਮੌਕੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਰਮਨ ਵਹਿਲ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ ਸਮਾਜ ਸੇਵੀ ਗਗਨ ਮਹਾਜ ਨੇ ਦੱਸਿਆ ਗੁਰਦਾਸਪੁਰ ਵਿੱਚ ਸ਼ਿਵਰਾਤਰੀ ਦੇ ਸੰਬੰਧ ਦੇ ਵਿੱਚ ਪੂਰਾ ਵਿਆਪ ਵਾਲਾ ਮਾਹੌਲ ਵੇਖਣ ਨੂੰ ਮਿਲੇਗਾ ਇਸ ਦੀ ਸ਼ੁਰੂਆਤ ਸ਼ਗਨ ਸੈਰਮਨੀ ਦੇ ਨਾਲ ਕਰ ਦਿੱਤੀ ਗਈ ਹੈ ਜੈ ਬੋਲੇ ਨਾਥ ਕੀ ਅੱਜ ਬੜਾ ਬਹੁਤ ਅਦਰ ਦਿਨ ਜਦੋਂ ਮੌਕਾ ਮਿਲਿਆ मेरे मेरे है है। कि ਅੱਜ ਅਸੀਂ ਗੋਰਾ ਭਈਆ ਵੱਲੋਂ ਆਏ ਆਂ ਹਾਂਜੀ ਤੇ ਸ਼ਿਵ ਨੂੰ ਅਸੀਂ ਸ਼ਗਨਾਂ ਨਾਲ ਆਏ ਆਂ ਤੇ ਮੇਰੇ ਨਾਲ ਮੇਰੇ ਸਾਥੀ ਆਏ ਆ ਮੇਰੇ ਨਾਲ ਸਾਡੇ ਵੱਡੇ ਭਰਾ ਆਏ ਆ ਤੇ ਮੈਂ ਐ ਸ਼ਿਵ ਭਗਤ ਜਿਹੜਾ ਹੈ ਪੂਰੇ ਜੋਰ ਨਾਲ ਜਿਹੜਾ ਆਪਣਾ ਕੰਮ ਕਰਦਾ ਮੈਂ ਕਹਿੰਦਾ ਕਿ ਯਾਤਰਾ ਕਰਨੀ ਉਹਦਾ ਨਾਂ ਲੈਣਾ ਕੋਈ ਸੋਖਾ ਕੰਮ ਨਹੀਂ ਹੈ ਸ਼ੁਕਰ ਹੈ ਪਰਮਾਤਮਾ ਦਾ ਤੇ ਮੈਂ ਅਪੀਲ ਕੇ ਭਗਵਾਨ ਦੇ ਅੱਗੇ ਜੀ ਅਪੀਲ ਕਰਨਾ ਮਤਲਬ ਹੁੰਦਾ ਕਿ ਉਹਦੇ ਅੱਗੇ ਪ੍ਰਾਰਥਨਾ ਕਰਨੀ ਮੈਂ ਕਹਿੰਦਾ ਕਿ ਜਿਸ ਤਰ੍ਹਾਂ ਸੋਨੀ ਸਾਹਿਬ ਲੱਗੇਦੇ ਆ ਭਗਵਾਨ ਸ਼ਿਵ ਦੀ ਯਾਤਰਾ ਘਟਨ ਇਹ ਹੋਲੀ-ਹੋਲੀ ਹੋਲੀ-ਹੋਲੀ ਹੋਰ ਸੁੰਦਰ অতি ਸੁੰਦਰ অতি ਸੁੰਦਰ ਹੁੰਦੀ ਜਾਏ ਤੇ ਸਾਡੀ ਜਿਹੜੀ ਆਸਾ ਹੈ ਉਹ ਭਗਵਾਨ ਬਸ ਸਾਨੂੰ ਝੋਲੀ ਚ ਧਨ ਰੂਪੀ ਦਿੰਦੇ ਨਾ ਕਿ ਸਾਡੇ ਕੋਲ ਬਾਕੀ ਸਭ ਕੁਝ ਠੀਕ ਆ ਤੇਰੀ ਆਸਾਂ ਟੁੱਟੇ ਤੇਰੀ ਆਸਾਂ ਟੁੱਟੇ ਕਿਉਂਕਿ ਤੇਰੀ ਆਸਾਂ ਨਾਲ ਜੀਵਨ ਜੀਣ ਦਾ ਮਜ਼ਾ ਆਉਂਦਾ ਪਿਆ ਜੀਵਨ ਨੂੰ ਅਨੰਦ ਆਏ ਕਰਦਾ ਤੇ ਉਹ ਆਸਾ ਜਿਹੜੀ ਹੈ ਸਰ ਜੋ ਹਮੇਸ਼ਾ ਕਾਇਮ ਰੱਖੀ ਜੈ ਸ੍ਰੀ ਰਾਮ ਬਹੁਤ ਵਧੀਆ ਲੱਗਿਆ ਸਾਡੀ ਪਾਰਵਤ ਦੀ ਜਿਹੜੀ ਇੱਕ ਬਹੁਤ ਪ੍ਰਾਤਨ ਸੰਸਕ੍ਰਿਤੀ ਔਰ ਅਮੀਰ ਵਿਰਸਾ ਸ਼ਿਵਰਾਤਰੀ ਦਾ ਤਿਹਾਰ ਉਹ ਸ਼ੁਰੂ ਹੋ ਗਿਆ ਔਰ ਅੱਜ ਮੈਂ ਸਮਝਦਾ ਵੀ ਸਾਡਾ ਛੋਟਾ ਵੀਰ ਗगन ਮਹਾਜਨ ਜਿਹੜਾ ਲੰਬੇ ਸਮੇਂ ਤੋਂ ਸਾਈਂ ਰਾਮ ਜੀ ਦੀ ਅਪਾਰ ਕਿਰਪਾ ਦੇ ਨਾਲ ਉਹਨਾਂ ਦੇ ਅਸ਼ੀਰਵਾਦ ਦੇ ਨਾਲ ਰੂਹਾਨੀਅਤ ਨਾਲ ਜੁੜਿਆ ਅੱਜ ਉਸਨੇ ਇੱਕ ਬਹੁਤ ਵਧੀਆ ਪਹਿਲ ਕਦਮੀ ਕੀਤੀ ਆ ਕਿ ਸ਼ਿਵ ਜੀ ਦੇ ਇਸ ਸ਼ਿਵਰਾਤਰੀ ਦੇ ਉਪਲਬਧ ਤੇ ਵਿੱਚ ਉਹਨਾਂ ਦੇ ਮਾ ਲਈ ਮਾ ਪਾਰਵਤੀ ਵੱਲੋਂ ਸ਼ਗਨ ਲੈ ਕੇ ਅੱਜ ਇੱਥੇ ਆਏ ਆ ਪਰ ਮੈਂ ਸਮਝ ਨਹੀਂ ਆ ਵੀ ਗਗਨ ਜੀ ਨੇ ਇੱਕ ਐਸੀ ਨਵੀਂ ਰੀਤ ਜਿਹੜੀ ਸ਼ੁਰੂ ਕੀਤੀ ਆ ਔਰ ਮੇਰੇ ਖਿਆਲ ਇਹ ਸੋਨ ਸਭ ਪਹਿਲੀ ਵਾਰ ਪਹਿਲੀ ਵਾਰ ਗੁਰਦਾਸਪੁਰ ਦੇ ਵਿੱਚ ਹੋਇਆ ਅੱਜ ਇਸ ਮੰਦਿਰ ਇਹਨੂੰ ਆਪਾਂ ਮਾਈ ਵਾਲਾ ਮੰਦਿਰ ਕਹਿੰਦੇ ਆ ਜਿੱਦੇ ਤੇ ਲੋਕਾਂ ਦੀ ਬਹੁਤ ਆਸਦਾ ਔਰ ਇਹ ਧਰਤੀ ਬੜੀ ਤਪੱਸਿਆ ਔਰ ਤਿਆਗ ਦੀ ਧਰਤੀ ਆ ਸੋ ਅੱਜ ਇੱਥੇ ਆ ਕੇ ਬਹੁਤ ਚੰਗਾ ਲੱਗਿਆ ਉੱਥੇ ਅੱਜ ਪੂਜਾ ਵੀ ਕੀਤੀ ਆ ਓਗ ਵੀ ਲਵਾਇਆ ਮਹਿੰਦੀ ਰਸਮ ਵੀ ਕੀਤੀ ਆ ਤੋ ਅੱਜ ਸੰਪੂਰਨ ਜਿਹੜੀ ਮੈਂ ਸਮਝਦਾ ਵੀ ਸ਼ਵਰਾਤਰੀ ਔਰ ਵਿਵਾਦੀ ਤਿਆਰੀ ਆ ਅੱਜ ਤੋਂ ਵਯਾ ਜਿਹੜਾ ਉਹ ਸ਼ੁਰੂ ਹੋ ਗਿਆ ਸੋ ਪਰਮੇਸ਼ਵਰ ਕਿਰਪਾ ਕਰੇ ਸਾਰੇ ਦੇ ਉਹਨਾਂ ਦਾ ਆਸ਼ੀਰਵਾਦ ਔਰ ਮੇਰ ਤੇ ਕਿਰਪਾ ਬਣੀ ਲਵੇ ਸ਼ੰਗਰ ਜੀ ਦੀ ਜੈ ਬੋਲੇ ਰਾਤ ਅੱਜ ਸਾਡੇ ਗगन ਮਹਾਜਨ ਜੀ ਦੀ ਰਹਿਨੁਆ ਦੇ ਅੰਦਰ ਜੋ ਅੱਜ ਇੱਕ ਨਵਾਂ ਉਪਰਾਲਾ ਕੀਤਾ ਔਰ ਮੈਂ ਕਹਿੰਦਾ ਬੜਾ ਮਨਪ੍ਰਸੰਨ ਹੋਇਆ ਵੈ ਉਹਦਾ ਕਾਰਨ ਕੀ ਹੈ ਕਿ ਇੱਕ ਜਦੋਂ ਵਿਆਹ ਉਲੀਕਿਆ ਜਾਂਦਾ ਹੈ ਉਹਦੇ ਵਿੱਚ ਕਈ ਤਰ੍ਹਾਂ ਦੀਆਂ ਰਸਮਾਂ ਹੁੰਦੀਆਂ ਐ ਬੈਂਦੀ ਦੀ ਰਸਮ ਹੁੰਦੀ ਐ ਅ ਸ਼ਗੁੰ ਦੀ ਰਸਮ ਹੁੰਦੀ ਐ ਹੋਰ ਵੀ ਬੜੀਆਂ ਰਸਮਾਂ ਹੁੰਦੀਆਂ ਐ ਪਰ ਧੀਰੇ ਧੀਰੇ ਕੁਝ ਸਾਲਾਂ ਤੋਂ ਇਹ ਰਸਮਾਂ ਜਿਹੜੀਆਂ ਕੰਪਲੀਟ ਹੋ ਰਹੀਆਂ ਐ ਅੱਜ ਇੱਕ ਸ਼ਗਨ ਦੀ ਇੱਕ ਰਸਮ ਹੁੰਦੀ ਸੀ ਉਹ ਸਾਡੇ ਕਮੀ ਹੁੰਦੀ ਸੀ ਲੇਕਿਨ ਸਾਡੇ ਮਨ ਦੀ ਇੱਛਾ ਹੁੰਦੀ ਸੀ ਕਿ ਪ੍ਰਭੂ ਕੋਈ ਕਿਰਪਾ ਕਰੋ ਕਿ ਜਿਹੜਾ ਨਾ ਸਾਡੀ ਇਹ ਵੀ ਰਸਮ ਜਿਹੜੀ ਐ ਪੂਰੀ ਹੋ ਜਾਏ ਤੇ ਮੈਂ ਸੱਚੀ ਗੱਲ ਕਹਿ ਰਿਹਾ ਕਹਿੰਦੀ ਐ ਕਿ ਸੱਚੇ ਮਨ ਨਾਲ ਜਦੋਂ ਕੋਈ ਮੰਗਿਆ ਜਾਂਦਾ ਨਾ ਤੋ ਉਹ ਪ੍ਰਭੂ ਇੱਛਾ ਜ਼ਰੂਰ ਪੂਰੀ ਕਰਦੇ ਨੇ ਉਹ ਅੱਜ ਸਾਡੀ ਇੱਛਾ ਪ੍ਰਭੂ ਨੇ ਸਾਡੀ ਕੀ ਕਹਿੰਦੇ ਆ ਮੰਨਤ ਬਣ ਕੇ ਜਾਂ ਉਹਨਾਂ ਦੀ ਪ੍ਰਾਰਥਨਾ ਸੁਣ ਕੇ ਉਹਨੇ ਨੇ ਪੂਰੀ ਕਰਤੀ ਤੇ ਗਗਰ ਮਾਝ ਦੀ ਨੂੰ ਸਾਡੇ ਘਰ ਇੱਕ ਕੀ ਕਹਿੰਦੇ ਆ ਆਪਣੇ ਸਭ ਤੋਂ ਵੱਡੇ ਭਗਤ ਬਣਾ ਕੇ ਭੇਜ ਦਿੱਤਾ ਔਰ ਇਹ ਗੋਰਜਾ ਮਾਤਾ ਜੀ ਦਾ ਪਰਿਵਾਰ ਆਇਆ ਵਾ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਇਹ ਜਿਹੜਾ ਉਪਰਾਲਾ ਕੀਤਾ ਮੈਂ ਸੱਚੀ ਭਾਵੁਕ ਹੋ ਗਿਆ ਇਹ ਪ੍ਰਭੂ ਐਸਾ ਹੀ ਸਾਡੇ ਤੇ ਕਿਰਪਾ ਬਰੈ ਰੱਖਣਾ ਸਾਡੇ ਸ਼ਹਿਰ ਤੇ ਹਮੇਸ਼ਾ ਸਾਡਾ ਸ਼ਹਿਰ ਇੱਕ ਜੋ ਠੋਕ ਹੈ ਇੱਕ ਦੂਜੇ ਨਾਲ ਪਿਆਰ ਬਣਾ ਕੇ ਇੱਕ ਦੂਜੇ ਨਾਲ ਐਦਾਂ ਹੀ ਤੇਰੇ ਚਰਨਾਂ 'ਚ ਆਪਣੀ ਹਾਜ਼ਰੀ ਲਗਾਉਂਦੇ ਰਾਂ ਗੋਪਾਲ ਸਿੰਘ ਕੇ ਆਚੀ ਨਿਊਜ਼ ਨੈਟਵਰਕ